ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਮੈਂ ਸਿਲਾਈ ਤੇ ਪਾਏ ਹੈਗੇ ਜੀ 47 ਕੁੰਡੇ। ਅੱਜ ਦਾ ਡਿਜ਼ਾਈਨ ਕੁਛ ਅਲੱਗ ਹੈ ਜੀ, ਥੋੜ੍ਹਾ ਜਿਹਾ ਵੱਡਾ ਵੀ ਹੈ। ਤੇ ਮੈਂ ਦੋ ਸਿਲਾਈਆਂ ਇਸ ਤਰ੍ਹਾਂ ਸਿੱਧੇ ਸਾਈਡ ਇਸ ਤਰ੍ਹਾਂ ਬਣਾ ਲਈਆਂ, ਇੱਕ ਉੱਧਰੋਂ ਸਿੱਧੀ ਬਣਾ ਲਈ, ਇੱਧਰਲੇ ਪਾਸੇ ਉਲਟੀ ਬਣਾ ਲਈ। ਸਿੱਧਾ ਪਾਸਾ ਜੀ ਆਹ, ਤੇ ਆਹ ਉਲਟੀ ਸਾਈਡ ਹੈ। ਤੇ 10-10 ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤੇ ਚਲੋ ਆਪਾਂ ਨਾਲੇ ਤੁਹਾਨੂੰ ਦੱਸ ਦਿੰਦੇ ਹਾਂ ਨਾਲ ਦੀ ਨਾਲ, ਨਾਲੇ ਬਣਾ ਲੈਂਦੇ ਹਾਂ, ਕਿਉਂਕਿ ਵੀਡੀਓ ਬਹੁਤ ਲੰਮੀ ਹੋ ਜੂਗੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ, ਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ। ਆਹ ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਉਲਟੀ ਸਾਈਡ ਹੈ ਜੀ। ਆਹ ਧਾਗਾ ਆਪਾਂ ਵਿੱਚ ਲੈ ਲੈਂਦੇ ਹਾਂ ਕਿਉਂਕਿ ਵਾਰੀ ਵਾਰੀ ਫੇਰ ਅੜੂਗਾ ਹੱਥ 'ਚ। ਦੋ ਕੁੰਡੇ ਹੋ ਗਏ ਉਲਟੇ, 3, 4, 5, 6, 7, 8, 9, 10। ਇਸ ਕੁੰਡੇ ਨੂੰ ਛੱਡ ਕੇ 10 ਕੁੰਡੇ ਆ ਜੀ, 2, 4, 6, 8, 10। ਇਸ ਕੁੰਡੇ ਸਣੇ 11 ਕੁੰਡੇ ਆ। ਫਿਰ ਇੱਕ ਕੁੰਡਾ ਸਿੱਧਾ, 10 ਕੁੰਡੇ ਫੇਰ ਆਪਾਂ ਬਣਾਉਣੇ ਹੈਗੇ ਆ ਉਲਟੇ। ਤੇ ਸਿਲਾਈ ਬਣਾ ਕੇ ਫਿਰ ਮੈਂ ਤੁਹਾਨੂੰ ਦਿਖਾਉਣੀ ਹੈ ਜੀ। ਆਹ ਲਓ ਜੀ, ਆਪਾਂ ਪੂਰੀ ਸਿਲਾਈ ਬਣਾ ਲਈ ਆ। ਇੱਧਰਲੇ ਸਾਈਡ ਉਲਟੀ ਸਾਈਡ 10 ਕੁੰਡੇ ਆਪਾਂ ਉਲਟੇ ਬਣਾਏ, ਇੱਕ ਕੁੰਡਾ ਸਿੱਧਾ, ਤੇ ਐਂਡ ਤੇ ਵੀ ਆਪਣੇ ਕੋਲੇ ਆ ਕੁੰਡਾ ਇੱਕ ਸਿੱਧਾ। ਤੇ ਹੁਣ ਆਪਾਂ ਕਰਾਂਗੇ ਡਿਜ਼ਾਈਨ ਸਟਾਰਟ। ਇਹਦੇ ਵਿੱਚ ਫਸਟ ਵਾਲਾ ਕੁੰਡਾ ਤਾਰਿਆ, ਇੱਕ ਕੁੰਡਾ ਉਲਟਾ, 1, 2, 3, 4 ਕੁੰਡੇ ਆਪਾਂ ਬਣਾ ਲਏ ਸਿੱਧੇ 10 ਕੁੰਡਿਆਂ ਚੋਂ। ਹੁਣ ਆ ਜਿਹੜੇ ਦੋ ਕੁੰਡੇ ਆਹ ਵਾਲੇ ਪੰਜਵਾਂ ਤੇ ਛੇਵਾਂ, ਇਹਨਾਂ ਦਾ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਅੱਗੇ ਕਰਾਂਗੇ, 4 ਕੁੰਡੇ ਉਲਟੇ ਬਣਾ ਲਾਂਗੇ।
ਇੱਥੇ ਵਲ ਪਾ ਕੇ ਜਿਹੜਾ ਕੁੰਡਾ ਆਪਾਂ ਉਲਟਾ ਬਣਾਇਆ ਸੀ ਉਹਨੂੰ ਆਪਾਂ ਉਲਟਾ ਬਣਾ ਲਾਂਗੇ। ਇੱਥੇ ਆਪਾਂ ਫਿਰ ਵਲ ਪਾਵਾਂਗੇ। ਆਹ ਆਪਣੇ ਕੁੰਡੇ ਜਿਹੜੇ 10 ਸੀਗੇ, 2 4 6 8 10, ਆਹ ਕੁੰਡਾ ਆਪਣਾ ਉਲਟਾ ਹੈ। 10 ਕੁੰਡੇ ਆਪਣੇ ਆ ਹੋ ਗਏ। ਇੱਧਰ ਆਹ ਵਾਲਾ ਕੁੰਡਾ ਉਲਟਾ। ਹੁਣ ਆਪਾਂ ਫੇਰ ਇੱਥੇ ਵਲ ਪਾ ਕੇ 4 ਕੁੰਡੇ ਉਲਟੇ ਬਣਾ ਲਵਾਂਗੇ। 4 ਕੁੰਡੇ ਉਲਟੇ ਬਣਾਏ। ਇੱਧਰ ਵੀ ਆਪਣੇ ਕੋਲ 4 ਹੈ, ਇੱਥੇ ਵੀ ਆਪਾਂ 4 ਕੁੰਡੇ ਉਲਟੇ ਬਣਾ ਲਏ। ਹੁਣ ਆਪਾਂ ਆਹ 2 ਕੁੰਡੇ ਇਸ ਤਰ੍ਹਾਂ ਉਲਟਾ ਕੇ ਦੋਵਾਂ ਦਾ ਇੱਕ ਕਰ ਦਿਆਂਗੇ। 4 ਕੁੰਡੇ ਆਪਾਂ ਫਿਰ ਸਿੱਧੇ ਬਣਾ ਲਾਂਗੇ। 4 ਕੁੰਡੇ ਸਿੱਧੇ ਹੋ ਗਏ, ਇਹਦੇ ਸਣੇ 5 ਹੋ ਗਏ। ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ ਕਰਾਂਗੇ, 1 2 3 4 ਕੁੰਡੇ ਸਿੱਧੇ। ਇੱਥੇ 2 ਕੁੰਡਿਆਂ ਦਾ ਫਿਰ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਕੇ 4 ਕੁੰਡੇ ਉਲਟੇ ਬਣਾਵਾਂਗੇ। ਆਪਣਾ ਕੁੰਡਾ ਉਲਟਾ ਹੈ, ਇੱਥੇ ਇਸ ਤਰ੍ਹਾਂ ਸਿਲਾਈ ਤੇ ਵਲ ਪਾ ਕੇ ਇਹਨੂੰ ਉਲਟਾ ਬਣਾ ਲਾਂਗੇ। ਫਿਰ ਵਲ ਪਾ ਕੇ 4 ਕੁੰਡੇ ਆਪਾਂ ਫਿਰ ਤੋਂ ਉਲਟੇ ਬਣਾ ਲਾਂਗੇ। ਧਾਗਾ ਪਿੱਛੇ ਕਰਾਂਗੇ, ਆਹ 2 ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। 1 2 3 4 ਕੁੰਡੇ ਆਪਾਂ ਸਿੱਧੇ ਬਣਾ ਲਏ। ਆਹ ਵਾਲਾ ਕੁੰਡਾ ਉਲਟਾ ਬਣਾ ਲਾਂਗੇ। ਉਲਟੀ ਸਿਲਾਈ ਸਾਡੇ ਆਹ ਕੁੰਡੇ ਜਿਹੜੇ 10 ਕੁੰਡੇ ਆ, ਇਹ ਸਾਰੇ ਉਧਰਲੇ ਪਾਸੇ ਉਲਟੇ ਬਣਨਗੇ, ਆਹ ਕੁੰਡਾ ਇੱਧਰਲੇ ਪਾਸੇ ਸਿੱਧਾ ਬਣੂਗਾ ਜੀ। ਤੇ ਮੈਂ ਪੂਰੀ ਸਿਲਾਈ ਕੱਢ ਕੇ ਦਿਖਾਉਂਦੀ ਹਾਂ ਤੁਹਾਨੂੰ। ਲਓ ਜੀ, ਆਪਾਂ ਸਿਲਾਈ ਪਾ ਲਈ ਉਲਟੀ ਸਿਲਾਈ। ਆਪਾਂ ਇੱਕ ਕੁੰਡਾ ਇੱਧਰੋਂ ਉਲਟਾ ਬਣਾਇਆ, 10 ਕੁੰਡੇ ਸਿੱਧੇ। ਅੱਗੇ ਫੇਰ ਆਪਾਂ ਇੱਕ ਕੁੰਡਾ ਉਲਟਾ, ਇੱਥੇ ਹੁਣ ਸਾਡੇ ਬਣਨਗੇ 3 ਕੁੰਡੇ ਸਿੱਧੇ। 3 ਕੁੰਡੇ ਬਣਾਏ ਆਪਾਂ। ਹੁਣ ਅਸੀਂ ਆਹ 2 ਕੁੰਡਿਆਂ ਦਾ ਇੱਕ ਕੁੰਡਾ ਕਰ ਦਿਆਂਗੇ। 4 ਕੁੰਡੇ ਉਲਟੇ ਬਣਾਵਾਂਗੇ।
ਇੱਥੇ ਅਸੀਂ ਵਲ ਪਾ ਕੇ ਆਹ ਕੁੰਡਾ ਸਿੱਧਾ ਬਣਾ ਲਾਂਗੇ, ਅਗਲਾ ਕੁੰਡਾ ਉਲਟਾ ਬਣਾਵਾਂਗੇ। ਇੱਥੇ ਫਿਰ ਵਲ ਪਾ ਕੇ, ਆਹ ਵਲ ਨਹੀਂ ਪਾਉਣਾ ਸੌਰੀ, ਆਹ ਕੁੰਡਾ ਸਿੱਧਾ ਬਣਾਵਾਂਗੇ, ਇੱਥੇ ਵਲ ਪਾਵਾਂਗੇ ਅਸੀਂ, ਚਾਰ ਕੁੰਡੇ ਉਲਟੇ। ਧਾਗਾ ਪਿੱਛੇ ਕਰਾਂਗੇ, ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਾਂਗੇ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਅੱਗੇ ਫਿਰ ਤਿੰਨ ਕੁੰਡੇ ਸਿੱਧੇ, ਇੱਥੇ ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਧਾਗਾ ਅੱਗੇ ਕਰਕੇ ਚਾਰ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਵਲ ਪਾ ਕੇ ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਕੇ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਕੇ ਵਲ ਪਾਵਾਂਗੇ, ਚਾਰ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ, ਤਿੰਨ ਕੁੰਡੇ ਸਿੱਧੇ। ਉਲਟੀ ਸਿਲਾਈ ਫਿਰ ਮੈਂ ਇਸੇ ਤਰ੍ਹਾਂ ਹੀ ਕੱਢ ਕੇ ਦਿਖਾਉਂਦੀ, ਸੇਮ ਉਵੇਂ ਬਣੂਗੀ। ਹੁਣ ਜੀ ਆਪਾਂ ਫੇਰ ਆ ਗਏ ਸਿੱਧੇ ਪਾਸੇ। ਉਲਟੀ ਸਿਲਾਈ ਮੈਂ ਬਣਾ ਲਈ ਸੀਗੀ, ਇੱਕ ਕੁੰਡਾ ਉਲਟਾ। ਹੁਣ ਅਸੀਂ ਬਣਾਵਾਂਗੇ ਦੋ ਕੁੰਡੇ ਸਿੱਧੇ। ਇੱਥੇ ਅਸੀਂ ਦੋਵਾਂ ਦਾ ਇੱਕ ਕਰ ਦਾਂਗੇ, ਧਾਗਾ ਅੱਗੇ ਕਰਕੇ ਚਾਰ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਵਲ ਪਾ ਕੇ 1 2, ਇੱਥੇ ਸਾਡੇ ਦੋ ਕੁੰਡੇ ਸਿੱਧੇ ਹੋ ਗਏ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਇੱਥੇ ਵਲ ਪਾ ਕੇ ਚਾਰ ਕੁੰਡੇ ਉਲਟੇ ਬਣਾਵਾਂਗੇ। ਆਹ ਦੋ ਕੁੰਡੇ ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ ਕਰ ਦਾਂਗੇ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਇੱਥੇ ਫਿਰ ਦੋ ਕੁੰਡੇ ਬਣਾਵਾਂਗੇ ਸਿੱਧੇ, ਦੋਵਾਂ ਦਾ ਫਿਰ ਤੋਂ ਇੱਕ ਕਰ ਦਾਂਗੇ।
ਚਾਰ ਕੁੰਡੇ ਉਲਟੇ, ਇੱਥੇ ਵਲ ਪਾ ਕੇ ਦੋ ਕੁੰਡੇ ਸਿੱਧੇ ਬਣਾਵਾਂਗੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਫਿਰ ਤੋਂ ਸਿੱਧੇ ਬਣਾਵਾਂਗੇ। ਧਾਗਾ ਅੱਗੇ ਕਰਾਂਗੇ, ਇੱਥੇ ਵਲ ਪਾ ਕੇ ਚਾਰ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਦੋ ਕੁੰਡੇ ਇਸ ਤਰ੍ਹਾਂ ਕਰਕੇ ਇਹਨਾਂ ਦੋਵਾਂ ਦਾ ਇੱਕ ਕਰ ਦਾਂਗੇ। ਐਂਡ ਤੇ ਸਾਡੇ ਕੋਲ ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਉਲਟੀ ਸਿਲਾਈ ਕੱਢ ਕੇ ਦਿਖਾਉਣੀ ਆ ਮੈਂ। ਲਓ ਜੀ, ਮੈਂ ਇੱਕ ਸਿਲਾਈ ਹੋਰ ਪਾ ਲਈ ਸੀ। ਆਪਾਂ ਆ ਗਏ ਆਪਾਂ ਅਖੀਰਲੀ ਸਿਲਾਈ ਤੇ। ਇੱਕ ਕੁੰਡਾ ਉਲਟਾ ਬਣਾਵਾਂਗੇ, ਇਹ ਧਾਗਾ ਪਿੱਛੇ ਕਰਕੇ। ਹੁਣ ਸਾਡੇ ਕੋਲ ਆ ਦੋ ਕੁੰਡੇ ਰਹਿ ਗਏ, ਅਸੀਂ ਇਹਨਾਂ ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਅੱਗੇ ਕਰਕੇ ਚਾਰ ਕੁੰਡੇ ਅਸੀਂ ਫਿਰ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਕੇ ਇੱਥੇ ਵਲ ਪਾ ਕੇ ਇਸ ਤਰ੍ਹਾਂ ਵਲ ਪਾਇਆ, 1, 2, 3, 4 ਕੁੰਡੇ ਸਿੱਧੇ ਹੋ ਗਏ ਸਾਡੇ। ਹੁਣ ਸਾਡੇ ਕੋਲ ਇੱਥੇ ਵੀ ਚਾਰ ਕੁੰਡੇ ਆ ਹੋ ਗਏ ਉਲਟੇ ਤੇ ਇੱਥੇ ਤਿੰਨ ਕੁੰਡੇ ਹੋ ਗਏ ਜੀ ਸਿੱਧੇ, ਇੱਕ ਉਲਟ ਆ ਬਣਾਇਆ ਜਿਹੜਾ ਵਧਾਇਆ ਸੀ ਅਸੀਂ, ਚਾਰ ਕੁੰਡੇ ਹੋ ਗਏ। ਇੱਕ ਕੁੰਡਾ ਉਲਟਾ, 1, 2, 3, 4, ਚਾਰ ਕੁੰਡੇ ਸਿੱਧੇ ਹੋ ਗਏ ਜੀ। ਧਾਗਾ ਅੱਗੇ ਕਰਾਂਗੇ, ਇੱਥੇ ਅਸੀਂ ਇਸ ਤਰ੍ਹਾਂ ਵਲ ਪਾਉਣਾ, ਚਾਰ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਥੇ ਵੀ ਸਾਡੇ ਕੋਲੇ ਇੱਕ ਕੁੰਡਾ ਰਹਿ ਗਿਆ, ਦੋਨਾਂ ਨੂੰ ਬਣਾ ਕੇ ਇੱਕ ਕਰ ਦਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਆਹ ਵੀ ਦੋ ਕੁੰਡਿਆਂ ਦਾ ਅਸੀਂ ਇੱਕ ਕੁੰਡਾ ਕਰ ਦਾਂਗੇ, ਧਾਗਾ ਅੱਗੇ ਕਰਕੇ ਚਾਰ ਕੁੰਡੇ ਉਲਟੇ। ਡਿਜ਼ਾਈਨ ਬਹੁਤ ਸੋਹਣਾ ਹੈ ਜੀ, ਧਿਆਨ ਨਾਲ ਸਮਝ ਲਿਓ, ਬਾਕੀ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਜੂਗਾ। ਫਿਰ ਧਾਗਾ ਪਿੱਛੇ ਕਰਕੇ ਵਲ ਪਾਵਾਂਗੇ, ਚਾਰ ਕੁੰਡੇ ਸਿੱਧੇ ਬਣਾ ਲਾਂਗੇ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਿਲਕੁਲ ਨਵਾਂ ਡਿਜ਼ਾਈਨ ਹੈ।
ਇਹ ਕੁੰਡਾ ਆਪਾਂ ਉਲਟਾ ਬਣਾ ਲਿਆ, ਚਾਰ ਕੁੰਡੇ ਆਪਾਂ ਫਿਰ ਸਿੱਧੇ ਬਣਾ ਲਾਂਗੇ। ਧਾਗਾ ਅੱਗੇ ਕਰਕੇ ਵਲ ਪਾਵਾਂਗੇ, ਚਾਰ ਕੁੰਡੇ ਉਲਟੇ। ਆਪਣੇ ਕੋਲ ਐਂਡ ਦੇ ਵੀ ਦੋ ਕੁੰਡੇ ਰਹਿ ਗਏ, ਇਹਨਾਂ ਨੂੰ ਦੋਵਾਂ ਦਾ ਇੱਕ ਕਰ ਦਾਂਗੇ, ਇੱਕ ਕੁੰਡਾ ਉਲਟਾ। ਆਹ ਲਓ ਜੀ, ਆਪਣਾ ਪੂਰਾ ਡਿਜ਼ਾਈਨ ਬਣ ਗਿਆ। ਇੱਕ ਡਿਜ਼ਾਈਨ ਉਲਟੀ ਸਿਲਾਈ ਕੱਢ ਲਈ ਮੈਂ। ਹੁਣ ਅਸੀਂ ਇੱਥੇ ਇੱਕ ਸਿਲਾਈ ਆਹ ਵਾਲੀ ਜਿਹੜੀ ਇੱਕ ਸਿਲਾਈ ਇੱਧਰੋਂ ਪਲੇਨ ਨਿਕਲ ਗਈ, ਇੱਕ ਸਿਲਾਈ ਹੋਰ ਇੱਧਰ ਨਿਕਲੂ, ਫੇਰ ਇੱਕ ਸਿਲਾਈ, ਤਿੰਨ ਸਿਲਾਈਆਂ ਵਿੱਚ ਗੈਪ ਦੀਆਂ ਹੋ ਜਾਣਗੀਆਂ। ਤਾਂ ਆਹੀ ਡਿਜ਼ਾਈਨ ਸਾਡਾ ਇੱਥੇ ਫੇਰ ਸਟਾਰਟ ਹੋ ਜੂਗਾ ਸੇਮ। ਇੱਧਰੋਂ ਅਸੀਂ ਚਾਰ ਕੁੰਡੇ ਬਣਾਵਾਂਗੇ, ਪੰਜਵਾਂ ਅਤੇ ਛੇਵਾਂ ਦਾ ਦੋਵਾਂ ਦਾ ਇੱਕ ਕਰ ਦਾਂਗੇ, ਚਾਰ ਕੁੰਡੇ ਅਸੀਂ ਆਹ ਅਗਲੇ ਉਲਟੇ ਬਣਾ ਲਾਂਗੇ। ਅਤੇ ਜੇ ਮੈਂ ਤੁਹਾਨੂੰ ਬਣਿਆ ਹੋਇਆ ਅੱਗੇ ਦਿਖਾਉਂਦੀ ਹਾਂ ਡਿਜ਼ਾਈਨ, ਅਤੇ ਤੁਸੀਂ ਬਹੁਤ ਹੀ ਆਸਾਨੀ ਨਾਲ ਬਣਾ ਸਕਦੇ ਹੋ। ਹੁਣ ਦੇਖੋ ਕਿੰਨਾ ਸੋਹਣਾ ਲੱਗਦਾ। ਬਸ ਸੇਮ ਜਗ੍ਹਾ 'ਤੇ ਸਟਾਰਟ ਹੋ ਜਾਊਗਾ ਇੱਥੇ, ਜਿਵੇਂ ਆਪਾਂ ਫਸਟ 'ਚ ਪਾਏ ਸੀਗੇ ਇੱਧਰੋਂ ਕੁੰਡੇ ਬਣਾ ਕੇ, ਇੱਕ ਕੁੰਡਾ ਤਾਰ ਕੇ ਚਾਰ ਕੁੰਡੇ ਸਿੱਧੇ ਬਣਾਏ ਸੀ, ਪੰਜਵਾਂ ਅਤੇ ਛੇਵਾਂ ਕੁੰਡਾ ਦੋਵਾਂ ਦੇ ਇੱਕ ਕਰਤਾ, ਫਿਰ ਚਾਰ ਕੁੰਡੇ ਉਲਟੇ ਬਣਾ ਲਏ। ਉਹ ਇੱਥੇ ਜਾ ਕੇ ਹੁਣ ਤਿੰਨ ਸਿਲਾਈਆਂ ਅਸੀਂ ਕੱਢ ਲੈਣੀਆਂ ਵਿਚਾਲੇ। ਦੇਖੋ ਜੀ, ਇੱਥੇ ਗੈਪ ਵਾਸਤੇ ਤਿੰਨ ਸਿਲਾਈਆਂ ਕੱਢ ਕੇ ਅਸੀਂ ਇੱਥੇ, ਅਤੇ ਆਹ ਡਿਜ਼ਾਈਨ ਸਾਡਾ ਫਿਰ ਇੱਥੇ ਸਟਾਰਟ ਹੋ ਜਾਊਗਾ ਜੀ। ਬਸ ਐਵੇਂ ਐਵੇਂ ਇਹ ਉੱਤੇ ਬਣਦਾ ਜਾਊਗਾ। ਆਹ ਸਾਡੀਆਂ ਚਾਰ ਲਸਰਾਂ ਬਣਦੀਆਂ ਹੈਗੀਆਂ, ਦੇਖੋ ਦੇਖਦੀਆਂ ਹੀ ਪੰਜ, ਸੌਰੀ ਪੰਜ ਬਣਦੀਆਂ ਜੀ, 1, 2, 3, 4, 5। ਲਓ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਬਣਾਉਣ ਦਾ ਤਰੀਕਾ ਅਤੇ ਦੱਸਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਾ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ ਜੀ, ਅਤੇ ਕਮੈਂਟ ਵੀ ਜ਼ਰੂਰ ਕਰ ਦਿਓ ਕਿ ਡਿਜ਼ਾਈਨ ਤੁਹਾਨੂੰ ਕਿਵੇਂ ਦੇ ਲੱਗਦੇ ਆ। ਆਹ ਦੇਖੋ, ਮੈਂ ਥੱਲੇ ਇਹਦੇ ਉਹ ਨਹੀਂ ਪਾਇਆ ਸੀਗਾ, ਐਵੇਂ ਸਟਾਰਟ ਕਰ ਲਿਆ ਸੀ। ਇਸ ਵਾਲੇ ਦੇ ਮੈਂ ਇਸ ਤਰ੍ਹਾਂ ਪਾਇਆ, ਦੋ ਸਿਲਾਈਆਂ ਉਲਟੀਆਂ ਉਲਟੀਆਂ ਬਣਾ ਲਈਆਂ ਸੀ। ਹਾਲੇ ਜਦੋਂ ਇਹ ਇੰਨਾ ਡਿਜ਼ਾਈਨ ਪੂਰਾ ਬਣੂਗਾ ਤਾਂ ਜਿਗ ਜੈਗ ਜਿਹਾ ਵਧੀਆ ਬਣ ਜਾਊਗਾ। ਇਹਦੇ ਥੋੜ੍ਹਾ ਜਿਹਾ ਸਿੰਗਲ ਜਿਹਾ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ। ਬਾਕੀ ਤੁਹਾਨੂੰ ਜਿਵੇਂ ਚੰਗਾ ਲੱਗੇ, ਆਪਾਂ ਨੀਚੇ ਕਰੋਸ਼ੀਆ ਵੀ ਕਰ ਸਕਦੇ ਹਾਂ, ਇਸ ਤਰ੍ਹਾਂ ਵੀ ਸਿੰਪਲ ਵੀ ਬਣਾ ਕੇ ਨੀਚੇ ਆਪਾਂ ਕਿਸੇ ਤਰ੍ਹਾਂ ਵੀ ਦਾ ਵੀ ਕਰੋਸ਼ੀਆ ਕਰ ਲਈਏ ਤਾਂ ਬਹੁਤ ਸੋਹਣਾ ਬਣੂਗਾ ਜੀ। ਇਹ ਤਾਂ ਤੁਹਾਡੀ ਚੋਇਸ ਹੈ, ਜਿਵੇਂ ਤੁਹਾਨੂੰ ਚੰਗਾ ਲੱਗੇ ਬਣਾ ਲਿਓ। ਅਤੇ ਪਰ ਡਿਜ਼ਾਈਨ ਬਹੁਤ ਸੋਹਣਾ ਜੀ।
ਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਤੇ ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਵੀਡੀਓ ਦੇਖਣ ਲਈ ਆਪ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।